ਸੋ 2015 ਦਾ ਇਨਸੀਡੈਂਟ, ਬੇਅਦਬੀ ਹੁੰਦੀ ਹੈ, ਜਿਹਦੇ 'ਚ ਧਰਨੇ ਲੱਗਦੇ ਆ ਤੇ ਕੋਟਕਪੂਰਾ ਗੋਲੀਕਾਂਡ, ਬਹਿਬਲ ਕਲਾਂ ਗੋਲੀਕਾਂਡ ਹੁੰਦਾ। ਉਸ ਗੋਲੀਕਾਂਡ ਦੇ ਵਿੱਚ ਮੇਰੇ ਫਾਦਰ ਸਾਹਿਬ ਜਿਹੜੇ ਸ਼ਹੀਦ ਹੁੰਦੇ ਆ, ਨਾਲ ਗੁਰਜੀਤ ਸਿੰਘ ਵੀਰਾ ਸਰਾਵਾਂ ਤੋਂ, ਉਹ ਸ਼ਹੀਦ ਹੁੰਦੇ ਆ। ਪਰ ਅੱਜ ਇੱਥੇ ਪਹੁੰਚਣ ਦਾ ਕਾਰਨ ਇਹ ਹੈ ਕਿ ਸੈਸ਼ਨ ਉਸ ਨੂੰ ਰਿਲੇਟਡ ਹੋਵੇ, ਉਸ ਇਸ਼ੂ ਨੂੰ ਰਿਲੇਟਡ ਹੋਵੇ ਤੇ ਦੂਸਰੇ ਪਾਸੇ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਪਹਿਲੀ ਤਰੀਕ ਹੋਵੇ। ਅੱਜ ਬਹਿਬਲ ਕਲਾਂ ਕੇਸ ਦੀ ਪਹਿਲੀ ਤਰੀਕ ਸੀ ਜ਼ਿਲ੍ਹਾ ਅਦਾਲਤ ਦੇ ਵਿੱਚ, ਜਿਹੜਾ ਕੇਸ ਟਰਾਂਸਫਰ ਹੋ ਕੇ ਆਇਆ, ਤਾਂ ਉੱਥੇ ਦੇਖਣ ਨੂੰ ਮਿਲਿਆ ਕਿ ਅੱਧਾ ਕੇਸ ਫਰੀਦਕੋਟ ਪਿਆ, ਅੱਧਾ ਚੰਡੀਗੜ੍ਹ ਆ ਗਿਆ।
Punjab ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਇਸ ਕਰਕੇ ਬੁਲਾਇਆ ਕਿ ਬੇਅਦਬੀਆਂ ਦੇ ਖਿਲਾਫ ਇੱਕ ਕਾਨੂੰਨ ਲੈ ਕੇ ਆਉਣਾ ਹੈ। ਆਮ ਤੌਰ ਤੇ ਜਦੋਂ ਬੇਅਦਬੀ ਕੋਈ ਅਜਿਹੀ ਘਟਨਾ ਵਾਪਰਦੀ ਹੈ ਤਾਂ ਉਸ ਦੇ ਵਿੱਚ ਇਹ ਕਹਿ ਦਿੱਤਾ ਜਾਂਦਾ ਹੈ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਵਿਅਕਤੀ ਸੀ, ਇਸ ਕਰਕੇ ਇਹ ਸਾਰਾ ਕੁਝ ਹੋਇਆ। ਹਾਲਾਂਕਿ ਆਫ ਕੈਮਰਾ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਵੀ ਇਸ ਦਾ ਜ਼ਿਕਰ ਕੀਤਾ ਸੀ ਕਿ ਇਹ ਕਿਉਂ ਕਹਿ ਦਿੰਦੇ ਨੇ, ਸਾਨੂੰ ਇਤਰਾਜ਼ ਹੈ ਇਸ ਗੱਲ ਤੇ, ਇਸ ਕਰਕੇ ਅਸੀਂ ਕਾਨੂੰਨ ਲੈ ਕੇ ਆਵਾਂਗੇ। ਪਰ ਦੂਜੇ ਪਾਸੇ ਸਵਾਲ ਇਹ ਵੀ ਉੱਠਦਾ ਹੈ ਕਿ ਜੋ ਬੇਅਦਬੀ ਕਾਂਡ ਵਾਪਰਿਆ, ਗੋਲੀ ਕਾਂਡ ਵਾਪਰਿਆ, ਉਸ ਦਾ ਇਨਸਾਫ ਹਾਲੇ ਕਿਸੇ ਕਨਕਲੂਜਨ ਤੇ ਨਹੀਂ ਪਹੁੰਚਿਆ। Sukhraj Singh ਹੁਣ ਵੀ ਕਚਹਿਰੀਆਂ ਦੇ, ਕੋਰਟਾਂ ਦੇ ਗੇੜੇ ਮਾਰ ਰਹੇ ਆ। ਅੱਜ Sukhraj Singh Punjab ਵਿਧਾਨ ਸਭਾ ਦੇ ਅੰਦਰ ਪਹੁੰਚੇ, ਪਰ ਉਹ ਨਜ਼ਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਨਾਲ ਆਏ। ਸਾਡੇ ਨਾਲ ਨੇ ਇਸ ਵੇਲੇ Sukhraj Singh. ਸੁਖਰਾਜ, ਵਿਧਾਨ ਸਭਾ ਪਹੁੰਚਣ ਦਾ ਮੇਨ ਕਾਰਨ ਕੀ ਸੀ?
ਵਿਧਾਨ ਸਭਾ ਪਹੁੰਚਣ ਦਾ ਬਾਈ ਜੀ ਮੇਨ ਕਾਰਨ ਇਹ ਆ ਕਿ ਅਸੀਂ ਤਾਂ ਜਿਹੜੇ ਵਿਸ਼ੇ ਦੇ ਉੱਤੇ ਅੱਜ ਸੈਸ਼ਨ ਹੈ, ਅਸੀਂ ਉਸ ਮੁੱਦੇ ਦੇ ਨਾਲ ਰਿਲੇਟ ਕਰਦੇ ਹਾਂ, ਕਿਉਂਕਿ ਸਾਨੂੰ ਤਾਂ ਇਹ ਪਤਾ ਲੱਗਿਆ ਸੀਗਾ ਮੀਡੀਆ ਰਾਹੀਂ ਕਿ ਬੇਅਦਬੀਆਂ ਦੇ ਉੱਤੇ ਕਾਨੂੰਨ ਬਣਾਇਆ ਜਾ ਰਿਹਾ, ਉਸ ਕਾਨੂੰਨ ਨੂੰ ਸੈਸ਼ਨ ਉਹਦੇ ਤੇ ਸੱਦਿਆ ਜਾ ਰਿਹਾ ਤੇ ਕਾਨੂੰਨ ਬਣਨਾ ਵੀ ਚਾਹੀਦਾ, ਕਿਉਂਕਿ Punjab ਸਰਬ ਸਾਂਝੀਵਾਲਤਾ ਦਾ ਉਪਦੇਸ਼ ਦੇਣ ਵਾਲਾ ਸੂਬਾ ਹੈ। ਸਾਰੇ ਧਰਮਾਂ ਦੀ ਇੱਥੇ ਸਤਿਕਾਰ ਕੀਤੇ ਜਾਂਦੇ ਆ, ਸਾਰੇ ਧਰਮਾਂ ਦੀਆਂ ਬਾਣੀਆਂ ਇੱਥੇ ਪੜ੍ਹੀਆਂ ਜਾਂਦੀਆਂ, ਸਾਰੇ ਧਰਮ ਆਪਸ ਵਿੱਚ ਇਕੱਠੇ ਰਹਿੰਦੇ ਆ ਤੇ Punjab ਦੇ ਲੋਕ ਕਿਸੇ ਵੀ ਧਰਮ ਦਾ ਨਿਰਾਦਰ ਬਰਦਾਸ਼ਤ ਨਹੀਂ ਕਰਨਗੇ, ਨਾ ਇੱਥੇ ਕੀਤਾ ਗਿਆ, ਉਹਦੇ ਲਈ ਭਾਵੇਂ ਸਾਨੂੰ ਆਪਣੀਆਂ ਜਾਨਾਂ ਕਿਉਂ ਨਾ ਦੇਣੀਆਂ ਪਈਆਂ ਹੋਣ। ਸੋ 2015 ਦਾ ਇਨਸੀਡੈਂਟ, ਬੇਅਦਬੀ ਹੁੰਦੀ ਹੈ, ਜਿਹਦੇ 'ਚ ਧਰਨੇ ਲੱਗਦੇ ਆ ਤੇ ਕੋਟਕਪੂਰਾ ਗੋਲੀਕਾਂਡ, ਬਹਿਬਲ ਕਲਾਂ ਗੋਲੀਕਾਂਡ ਹੁੰਦਾ। ਉਸ ਗੋਲੀਕਾਂਡ ਦੇ ਵਿੱਚ ਮੇਰੇ ਫਾਦਰ ਸਾਹਿਬ ਜਿਹੜੇ ਸ਼ਹੀਦ ਹੁੰਦੇ ਆ, ਨਾਲ ਗੁਰਜੀਤ ਸਿੰਘ ਵੀਰਾ ਸਰਾਵਾਂ ਤੋਂ, ਉਹ ਸ਼ਹੀਦ ਹੁੰਦੇ ਆ। ਪਰ ਅੱਜ ਇੱਥੇ ਪਹੁੰਚਣ ਦਾ ਕਾਰਨ ਇਹ ਹੈ ਕਿ ਸੈਸ਼ਨ ਉਸ ਨੂੰ ਰਿਲੇਟਡ ਹੋਵੇ, ਉਸ ਇਸ਼ੂ ਨੂੰ ਰਿਲੇਟਡ ਹੋਵੇ ਤੇ ਦੂਸਰੇ ਪਾਸੇ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਪਹਿਲੀ ਤਰੀਕ ਹੋਵੇ। ਅੱਜ ਬਹਿਬਲ ਕਲਾਂ ਕੇਸ ਦੀ ਪਹਿਲੀ ਤਰੀਕ ਸੀ ਜ਼ਿਲ੍ਹਾ ਅਦਾਲਤ ਦੇ ਵਿੱਚ, ਜਿਹੜਾ ਕੇਸ ਟਰਾਂਸਫਰ ਹੋ ਕੇ ਆਇਆ, ਤਾਂ ਉੱਥੇ ਦੇਖਣ ਨੂੰ ਮਿਲਿਆ ਕਿ ਅੱਧਾ ਕੇਸ ਫਰੀਦਕੋਟ ਪਿਆ, ਅੱਧਾ ਚੰਡੀਗੜ੍ਹ ਆ ਗਿਆ। ਹੁਣ ਜੇ ਚੰਡੀਗੜ੍ਹ ਵਾਲੇ ਇਹਨੂੰ ਪੁੱਛਦੇ ਆ ਤਾਂ ਉਹ ਕਹਿੰਦੇ ਆ ਜਿੰਨਾ ਇਹ ਕੰਬਾਈਨ ਕੇਸ ਆ, ਜਦੋਂ ਇਹ ਇਕੱਠੇ ਹੋਣਗੇ ਉਦੋਂ ਇਹ ਤੇ ਗੱਲ ਕੀਤੀ ਜਾ ਸਕਦੀ ਆ। ਉਹੀ ਗੱਲ ਫਰੀਦਕੋਟ ਵਾਲੇ ਕਹਿ ਦਿੰਦੇ ਆ ਵੀ ਇਹ ਕੇਸ ਕੰਬਾਈਨ ਹੈ, ਇਹ ਚੰਡੀਗੜ੍ਹ ਚੱਲ ਗਿਆ, ਇਹਦੇ ਤੇ ਵਿਚਾਰ ਕੀਤੀ ਜਾਊਗੀ, ਜਦੋਂ ਇਕੱਠੇ ਹੋਣਗੇ ਫਿਰ ਅਗਲੀ ਗੱਲ ਹੋਊਗੀ। ਭਾਵ ਟ੍ਰਾਇਲ ਨਹੀਂ ਚੱਲਣ ਦਿੱਤਾ ਜਾ ਰਿਹਾ ਤੇ ਸਰਕਾਰ ਉਹਦੇ 'ਚ ਆਪਣੀ ਕੀ ਚਾਰਾਜੋਈ ਕਰਦੀ ਆ, ਉਹ ਆ ਪੇਪਰ ਨੇ ਸਾਬਤ ਕਰਤਾ।
ਕਿਵੇਂ ਸਾਬਤ ਕਰਤਾ ਕਿ ਇੱਕ ਦੋਸ਼ੀ ਵੱਲੋਂ ਐਪਲੀਕੇਸ਼ਨ ਪਾਈ ਜਾਂਦੀ ਆ ਕਿ ਸਟੇਟਸ ਰਿਪੋਰਟ ਕੀ ਆ ਇਸ ਕੇਸ ਤੇ। ਉਹ ਸਟੇਟਸ ਰਿਪੋਰਟ ਪੁੱਛਣ ਲਈ ਐਪਲੀਕੇਸ਼ਨ ਪਾਈ ਜਾਂਦੀ ਆ 29/7/2024 ਦੀ ਕਿ ਭਾਈ ਇਹ 'ਚ ਚਲਾਨ ਪੇਸ਼ ਹੋਣਾ ਜਾਂ ਉਹਨਾਂ ਨੇ ਆਪਦੇ ਬਚਾਅ ਪੱਖ ਲਈ ਸੌ ਕੁਝ ਕਰਨਾ ਹੋ ਸਕਦਾ, ਉਹ ਮੈਂ ਇਹ ਨਹੀਂ ਕਹਿ ਸਕਦਾ। ਪਰ ਗੱਲ ਇਹ ਹੈ ਕਿ ਜਦੋਂ ਇਹ ਸਟੇਟਸ ਰਿਪੋਰਟ ਮੰਗੀ ਜਾਂਦੀ ਆ ਜਿਹੜੀ 10-15 ਦਿਨਾਂ 'ਚ, ਇੱਕ ਵੀਕ ਦੇ ਵਿੱਚ ਜਿਹਦਾ ਜਵਾਬ ਆਉਣਾ ਚਾਹੀਦਾ, ਪਰ ਹੈਰਾਨਗੀ ਦੀ ਗੱਲ ਇੱਥੇ ਆਉਂਦੀ ਹੈ ਕਿ 29/7/2024 ਦੀ ਹੋਵੇ ਤੇ ਅੱਜ ਆਪਾਂ 2025 ਚ ਜੁਲਾਈ ਮਹੀਨੇ 'ਚ ਹੀ ਬੈਠੇ ਆ, ਇੱਕ ਸਾਲ ਤੱਕ ਜਵਾਬ ਹੀ ਨਾ ਆਇਆ ਹੋਵੇ ਤੇ ਇਨਸਾਫ ਕਿੱਥੋਂ ਆ ਜਾਊਗਾ?
ਕੀ ਮਨਸ਼ਾ ਮੰਨਦੇ ਇਹਦੇ ਵਿੱਚ?
ਮਨਸ਼ਾ 'ਚ ਬਿਲਕੁਲ ਹੀ ਮਤਲਬ ਮਨਸ਼ਾ ਮਾੜੀ ਮਾੜੀ ਮਨਸ਼ਾ 'ਚ ਸਾਫ਼ ਮਨਸ਼ਾ ਹੁੰਦੀ ਤਾਂ 3.5 ਸਾਲ ਬਾਅਦ ਇਹ ਇਸ ਕਾਨੂੰਨ ਦੀ ਗੱਲ ਕਰਦੇ।
ਕਿਹਨੂੰ ਬਚਾਇਆ ਜਾ ਰਿਹਾ?
ਸਾਰਿਆਂ ਨੂੰ ਬਚਾਇਆ ਜਾ ਰਿਹਾ, ਬੇਅਦਬੀ ਕਰਨ ਵਾਲਿਆਂ ਨੂੰ ਬਚਾਇਆ ਜਾ ਰਿਹਾ, Golikand ਕਰਨ ਵਾਲਿਆਂ ਨੂੰ ਬਚਾ ਰਿਹਾ। ਇਹ ਸਰਕਾਰ ਬਚਾ ਰਹੀ ਹੈ, ਸੁਮੇਧ ਸੈਣੀ ਨੂੰ ਬਚਾ ਰਹੀ ਆ, ਚਰਨਜੀਤ ਸ਼ਰਮੇ ਨੂੰ ਬਚਾ ਰਹੀ ਆ, ਉਸ ਸਮੇਂ ਦੀ ਸਰਕਾਰ ਨੂੰ ਸਰਕਾਰ ਬਚਾ ਰਹੀ ਆ, ਆਪਣੇ ਉਹਨਾਂ ਕਮੀਆਂ ਨੂੰ ਸਰਕਾਰ ਬਚਾ ਰਹੀ ਹੈ ਜਿਹੜੀ ਇਹਨਾਂ ਨੇ ਗੰਢ ਧੁੱਪ ਕੀਤੀ ਹੋਈ ਹੈ ਲੋਕਾਂ ਦੇ ਨਾਲ।
ਕਿਉਂ ਲੱਗ ਰਿਹਾ ਤੁਹਾਨੂੰ ਇਹ ਸਾਰਾ ਕੁਝ ਕਿਉਂ ਲੱਗ ਰਿਹਾ?
ਆਹ ਜਿਹੜੀ ਆਹ ਐਪਲੀਕੇਸ਼ਨ ਕਿਸੇ ਆਮ ਬੰਦੇ ਤੇ ਪਾਈ ਹੁੰਦੀ
ਸ਼ਰੇਆਮ ਮੁੱਖ ਮੰਤਰੀ ਭਗਵੰਤ ਮਾਨ ਕਈ ਵਾਰ ਕਹਿੰਦੇ ਨੇ ਕਿ ਇਸ ਮਾਮਲੇ ਦੇ ਅੰਦਰ ਇਨਸਾਫ ਅਸੀਂ ਦਵਾ ਕੇ ਰਹਿਣਾ ਹੈ। ਇਹਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਜ਼ਿਕਰ ਆਉਂਦਾ, ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ।
ਕਦੋਂ ਕਦੋਂ ਕਦੋਂ? ਅੱਜ ਸਾਡੇ ਹਾਲਾਤ ਇਹ ਨੇ ਬਾਈ ਜੀ, ਤਰੀਕ 15 ਦਿਨਾਂ ਤੇ ਪੈਂਦੀ ਆ, ਟ੍ਰਾਇਲ ਸ਼ੁਰੂ ਨਹੀਂ ਹੋਇਆ, 200 ਬੰਦਾ 250 ਬੰਦਾ ਸਾਡੇ ਕੇਸ ਦਾ ਗਵਾਹ ਜਿਹਨੇ ਆ ਕੇ ਭੁਗਤਣਾ, ਇਹਨਾਂ ਨੇ ਉਹਨਾਂ ਨੂੰ ਕਾਊਂਟਰ ਕਰਨਾ। ਸਾਲ ਦੇ ਵਿੱਚ 200-250 ਦਿਨ ਕੋਰਟ ਖੁੱਲਦੀ ਹੈ, 250 ਦਿਨ ਖੁੱਲ ਜਾਂਦੀ ਨੇ, 100 ਤਾਂ ਛੁੱਟੀਆਂ 'ਚ ਹੀ ਟੱਪ ਜਾਂਦਾ 365 ਦਿਨਾਂ ਚੋਂ। 250 ਦਿਨਾਂ ਦੇ ਵਿੱਚ ਜੇ ਡੇਲੀ ਵੀ ਬੰਦਾ ਬੁਲਾਇਆ ਜਾਵੇ, ਇੰਨੀ ਤਾਂ ਇਹਨਾਂ 'ਚ ਹਿੰਮਤ ਹੈ ਨਹੀਂ ਡੇਲੀ ਬੁਲਾਉਣਗੇ। ਇੱਕ ਸਾਲ ਬੰਦਾ ਭੁਗਤਣ ਤੇ ਲੱਗ ਜਾਣਾ ਤੇ ਇੱਕ ਸਾਲ ਉਹਨਾਂ ਦੇ ਕਾਊਂਟਰ ਤੇ ਲੱਗ ਜਾਣਾ। ਵਿਰੋਧੀ ਨੇ ਵੀ ਆਪਦਾ ਪੱਖ ਰੱਖਣਾ। 2 ਸਾਲ ਤਾਂ ਗਏ, ਸਰਕਾਰ ਦਾ ਰਹਿ ਗਿਆ ਸਵਾ ਸਾਲ, ਅਗਲੀ ਪਤਾ ਨਹੀਂ ਕਿਹਦੀ ਆਉਣੀ ਹੈ। ਤੇ ਜੇ ਡੇ ਬਾਈ ਡੇ ਹੀਅਰਿੰਗ ਕਰਕੇ ਇੱਕ ਦਿਨ ਛੱਡ ਕੇ ਵੀ ਕਰਨਗੇ ਤਾਂ ਇਹਨਾਂ ਨੂੰ 500 ਦਿਨ ਚਾਹੀਦਾ। 2.5 ਸਾਲ ਦਾ ਸਮਾਂ ਇਹਨਾਂ ਨੂੰ ਇਸ ਕੇਸ ਤੇ ਫਾਸਟ ਟਰੈਕ ਤੇ ਕਰਕੇ ਵੀ ਚਾਹੀਦਾ।
ਹੁਣ ਤੁਹਾਨੂੰ ਉਮੀਦ ਫਿਰ ਕਾਂਗਰਸ ਤੋਂ ਆ? ਪ੍ਰਤਾਪ ਸਿੰਘ ਬਾਜਵਾ ਹੋਰਾਂ ਨਾਲ ਆਏ ਹੋ ਤੁਸੀਂ?
ਉਹਨਾਂ ਦੀ ਕਿਸੇ ਤੋਂ ਨਾ, ਮੈਨੂੰ ਉਹਨਾਂ ਤੋਂ, ਮੈਂ ਇਹ ਨਹੀਂ ਕਹਿੰਦਾ ਜੀ, ਉਮੀਦ ਸਾਨੂੰ ਗੁਰੂ ਸਾਹਿਬ ਤੋਂ ਆ।
ਪਿਛਲੇ 5 ਸਾਲ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ, ਜਦੋਂ ਬਰਗਾੜੀ ਮੋਰਚਾ ਲੱਗਦਾ ਤਾਂ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਤਿੰਨ ਨੁਮਾਇੰਦੇ ਖਾਸ ਤੌਰ ਤੇ ਜਾਂਦੇ ਆ, ਉੱਥੇ ਚੁਕਵਾਉਂਦੇ ਆ।
ਉਮੀਦ ਸਾਨੂੰ, ਤੁਸੀਂ ਮੈਨੂੰ ਐਂ ਦੱਸੋ, ਮੈਨੂੰ ਇੱਕ ਗੱਲ ਦੱਸੋ, ਜੇ ਕੈਪਟਨ ਅਮਰਿੰਦਰ ਸਿੰਘ ਇਸ ਤੋਂ ਪਹਿਲੀ ਗੱਲ ਆਪਾਂ ਪਿੱਛੇ ਜਾਈਏ 2015 ਦੀ ਸਰਕਾਰ ਤੇ, ਉਹਨਾਂ ਦੇ ਰਾਜ 'ਚ ਹੋਇਆ, ਅੱਜ ਕਿੱਥੇ ਆ? ਸਾਡੇ ਲੋਕਾਂ 'ਚ ਦਿਖਦੇ ਆ ਕਦੇ? ਫੇਰ ਆ ਗਏ ਕੈਪਟਨ ਅਮਰਿੰਦਰ ਸਿੰਘ, ਜੇ ਝੂਠਾ ਵਾਅਦਾ ਕੀਤਾ, ਉਹ ਜਿਹੜੇ ਗੁਰੂ ਸਾਹਿਬ ਦੇ ਸਨਮੁਖ ਖੜ ਕੇ ਉਹਨਾਂ ਨੇ ਝੂਠੇ ਵਾਅਦੇ ਕੀਤੇ, ਗੁਟਕਾ ਸਾਹਿਬ ਹੱਥ 'ਚ ਫੜ ਕੇ ਝੂਠੇ ਵਾਅਦੇ ਕੀਤੇ, ਤੇ ਉਹ ਅੱਜ ਫਿਰਦੇ ਕਿੱਥੇ ਆ?
ਉਹਨਾਂ ਨੂੰ ਕਿਸੇ ਕਾਉਂਸਲਰ
ਹੋਰ ਬਹੁਤ ਕਾਰਨ ਹੋਣਗੇ, ਤੁਹਾਨੂੰ ਲੱਗਦਾ ਬੇਅਦਬੀ ਵਾਲਾ ਕਾਰਨ ਹੀ ਸੀ?
ਮੈਂ ਦੇਖੋ ਜੀ, ਮੈਂ ਇੱਕ ਸਿੱਖ ਹਾਂ, ਮੇਰਾ ਗੁਰੂ 'ਚ ਵਿਸ਼ਵਾਸ ਆ ਤੇ ਮੈਂ ਤਾਂ ਇਹੀ ਗੱਲ ਕਹੂੰਗਾ ਵੀ ਉਹ ਗੁਰੂ ਨੇ ਮੱਤ ਮਾਰੀ ਆ। ਇੱਕ ਰਾਜਾ ਹੋ ਕੇ, ਇੱਕ ਜਿਹਦੇ ਜਿਹਦੇ ਨਾਂ ਤੇ ਕਾਂਗਰਸ ਚੱਲਦੀ ਹੋਵੇ, Punjab 'ਚ ਕਾਂਗਰਸ ਨੂੰ ਜਾਣਦਾ ਕੋਈ ਨਾ ਹੋਵੇ, ਕੈਪਟਨ ਹੀ ਕਹਿੰਦਾ ਹੋਵੇ ਅਗਲਾ ਵੀ ਕੈਪਟਨ ਦਾ ਰਾਜ ਹੈ, ਕੈਪਟਨ ਦੀ ਸਰਕਾਰ ਹੈ, ਤਾਂ ਉੱਥੇ ਉਸ ਉਸ ਸਰਕਾਰ 'ਚੋਂ ਹੀ ਬਾਹਰ ਕੱਢਿਆ ਜਾਣਾ। ਫਿਰ ਇਦੂੰ ਵੱਡੀ ਗੁਰੂ ਹੋਰ ਕੀ ਮੱਤ ਮਾਰੂਗਾ? ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਇਹਨਾਂ ਦੀ, 3.5 ਸਾਲ ਜਿਹੜੇ ਹੋ ਗਏ ਆ, 24 ਘੰਟੇ ਕਹਿ ਕੇ ਆਏ ਸੀ, ਤੇ ਜਿਹੜੇ ਬੰਦੇ ਨੇ 24 ਘੰਟੇ ਦਾ ਬਿਆਨ ਦਿੱਤਾ ਸੀ ਦਿੱਲੀ ਦੇ ਸੀਐਮ ਨੇ, ਅੱਜ ਉਹ ਐਕਸ ਬਣ ਗਏ ਆ। ਇਹ ਗੁਰੂ ਸਾਹਿਬ ਦੀ ਕਿਰਪਾ ਨਹੀਂ ਤਾਂ ਹੋਰ ਕੀ ਆ? ਗੁਰੂ ਸਾਹਿਬ ਦੀ ਕਚਹਿਰੀ ਚੋਂ ਇਨਸਾਫ ਸਾਨੂੰ ਮਿਲਣਾ, ਸਾਨੂੰ ਭਰੋਸਾ ਗੁਰੂ ਸਾਹਿਬ ਤੇ ਆ, Punjab ਦੇ ਲੋਕਾਂ ਤੇ ਆ, ਸਿੱਖਾਂ ਤੇ ਆ, ਸੰਗਤਾਂ ਤੇ ਆ। ਪਰ ਜੇ ਅਸੀਂ ਕਹੀਏ ਰਾਜਨੀਤਿਕ ਲੋਕ ਆ ਜਿਹੜੇ ਇਹ, ਮੈਂ ਤਾਂ ਇਹ ਕਹਿਣ ਆਇਆ ਕਿ ਅੱਜ ਤੁਸੀਂ ਢੰਡੋਰਾ ਕਿਹੜੀ ਗੱਲ ਦਾ ਪਿੱਟ ਰਹੇ ਹੋ? 3.5 ਸਾਲ ਦੇ ਵਿੱਚ ਵੀ 100 150 ਵਾਰ ਬੇਅਦਬੀ ਹੋ ਗਈ ਆ। 10 ਸਾਲਾਂ 'ਚ 450 ਵਾਰ Punjab ਦੇ ਵਿੱਚ ਬੇਅਦਬੀਆਂ ਹੋ ਗਈਆਂ, ਉਹ ਚਾਹੇ ਸਿੱਖ ਧਰਮ ਦੀਆਂ ਲਾ ਲਈਏ, ਚਾਹੇ ਹਿੰਦੂ ਧਰਮ ਦੀਆਂ, ਚਾਹੇ ਮੁਸਲਮ ਦੀਆਂ, ਵੱਖ-ਵੱਖ ਖਿੱਤਿਆਂ ਦੇ ਵਿੱਚ ਬੇਅਦਬੀਆਂ ਹੋ ਗਈਆਂ ਜਿਹੜੀਆਂ Punjab ਬਰਦਾਸ਼ਤ ਨਹੀਂ ਕਰਦਾ। ਤੇ ਹਜੇ ਕਾਨੂੰਨ ਬਣਾਉਣ ਦੀ ਤਾਂ ਗੱਲ ਹੀ ਨਹੀਂ ਚੱਲੀ, 2 ਦਿਨ ਹੋ ਗਏ ਸੈਸ਼ਨ ਚੱਲਦੇ ਨੂੰ।
ਉਹ ਕਹਿੰਦੇ ਨੇ, ਚਲੋ ਆਪਾਂ ਇਸੇ ਤੇ ਗੱਲ ਕਰ ਲੈਂਦੇ ਹਾਂ, ਹੁਣ ਕਾਨੂੰਨ ਤੇ ਗੱਲ ਕਰ ਲੈਂਦੇ ਹਾਂ। ਪ੍ਰੈਸ ਕਾਨਫਰੰਸ ਹੋਈ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਇਹ ਸਵਾਲ ਹੋਇਆ, ਉਹ ਕਹਿੰਦੇ ਕਿ ਅਸੀਂ ਟੇਬਲ ਕਰਾਂਗੇ ਇਹ ਬਿੱਲ, ਪ੍ਰਸਤਾਵ ਲਿਆਵਾਂਗੇ, ਉਸ ਤੋਂ ਬਾਅਦ ਅਸੀਂ ਛੱਡ ਦਿਆਂਗੇ ਲੋਕਾਂ ਤੇ, ਲੋਕਾਂ ਕੋਲ ਸਾਡੇ ਨੁਮਾਇੰਦੇ ਜਾਣਗੇ। ਇਸ ਕਾਨੂੰਨ ਦੇ ਵਿੱਚ ਕੀ ਕੀ ਜਿਹੜੇ ਆ ਉਹ ਪ੍ਰਾਵਧਾਨ ਹੋਣੇ ਚਾਹੀਦੇ ਆ, ਕਿਹੜੇ ਕਿਹੜੇ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ, ਜੋ ਲੋਕਾਂ ਦੀ ਰਾਏ ਹੋਊਗੀ ਅਸੀਂ ਉਹਦੇ ਤੇ ਚਰਚਾ ਕਰਾਂਗੇ। ਜੇ ਤੁਹਾਡੀ ਰਾਏ ਜਾਣਨੀ ਹੋਵੇ।
ਲੋਕਾਂ ਦੀ ਰਾਏ, ਤੁਸੀਂ ਇੱਕ ਪੁੱਤਰ ਹੋ ਪਿਓ ਦੇ, ਤੁਹਾਡੇ ਪਿਓ ਦੇ ਪੱਗ ਨੂੰ ਹੱਥ ਕੋਈ ਪਾਉਂਦਾ ਤੇ ਪੁੱਤ ਦਾ ਫਰਜ਼ ਕੀ ਆ? ਉਹਨੂੰ ਮਾਰਨ ਤੱਕ ਜਾਂਦਾ ਵੀ ਮੇਰੇ ਪਿਓ ਦੀ ਪੱਗ ਨੂੰ ਹੱਥ ਪੈ ਗਿਆ, ਇੱਜ਼ਤ ਸਾਡੀ ਦਾਅ ਤੇ ਲੱਗ ਗਈ, ਵੀ ਇਹ ਬੰਦਾ ਮੇਰੇ ਸਾਹਮਣੇ ਨਹੀਂ ਹੋਣਾ ਚਾਹੀਦਾ। ਸੌਖੇ ਸ਼ਬਦਾਂ 'ਚ ਕਹਿੰਦੇ ਅਸੀਂ ਬੰਦਾ ਮਾਰ ਦਿੰਨੇ ਆ, ਸਾਡੇ ਪਿਓ ਦੀ ਪੱਗ ਨੂੰ ਹੱਥ ਲਾਵੇ, ਸਾਡੇ ਪਿਓ ਨੂੰ ਕੋਈ ਧੱਕਾ ਕਰੇ, ਧੱਕਾ ਮਾਰੇ, ਹਨਾ? ਜਿੱਥੇ ਸਾਡੇ ਇਸ਼ਟ ਦੀ ਗੱਲ ਆ ਗਈ, ਅਸੀਂ ਸਿੱਖ ਹਾਂ, ਸਾਡੇ ਗੁਰੂ ਸਾਹਿਬ ਨੇ ਸਿੱਖ ਧਰਮ ਨੂੰ ਹੋਂਦ ਚ ਲਿਆਉਣ ਲਈ ਆਪਦਾ ਪਰਿਵਾਰ ਵਾਰਤਾ, ਆਪ ਚਰਖੜੀਆਂ ਤੇ ਚੜ੍ਹ ਗਏ, ਤੱਤੀਆਂ ਤਵੀਆਂ ਤੇ ਬੈਠ ਗਏ, ਦੇਗਾਂ 'ਚ ਉਬਾਲੇ ਗਏ, ਉਹਨਾਂ ਨੇ ਸੀ ਤੱਕ ਨਹੀਂ ਕੀਤੀ ਸਿੱਖੀ ਨੂੰ ਬਰਕਰਾਰ ਰੱਖਣ ਦੇ ਲਈ। ਤੇ ਜੇ ਅੱਜ ਉਸ ਗੁਰੂ ਸ਼ਬਦ ਗੁਰੂ ਨੂੰ ਗਲੀਆਂ 'ਚ ਖਿਲਾਰਿਆ ਜਾਊਗਾ ਤਾਂ ਸਿੱਖ ਕਹੂਗਾ ਕਿ ਇਹਦੇ ਤੇ 10 ਸਾਲ ਹੀ ਸਜ਼ਾ ਹੋ ਜੇ, ਹੋ ਸਕਦਾ? ਅਸੀਂ ਸਜ਼ਾ ਦੀ ਮੰਗ ਹੀ ਕਰਦੇ ਹਾਂ ਕਿ ਮਿਸਾਲੀਆ ਸਜ਼ਾ, ਮੌਤ ਹੋਣੀ ਚਾਹੀਦੀ ਹੈ, ਡਰ ਹੋਣਾ ਚਾਹੀਦਾ। ਜੇ ਤੁਸੀਂ ਬੰਦੇ ਦੀ ਖਾਤਰ ਬੰਦੇ ਦਾ ਐਨਕਾਊਂਟਰ ਕਰ ਸਕਦੇ ਹੋ ਤਾਂ ਬੇਅਦਬੀ ਕਰਨ ਵਾਲਿਆਂ ਨੂੰ ਵੀ ਕੀ ਹੁੰਦਾ ਸੀ? ਮਿਸਾਲੀਆ ਸਜ਼ਾ ਨਹੀਂ ਸੀ? ਉਹ ਤੇ ਕਾਰਵਾਈਆਂ ਕੀਤੀਆਂ ਹੁੰਦੀਆਂ, ਦੂਜਿਆਂ ਦੀ ਹਿੰਮਤ ਪੈਂਦੀ ਅੱਜ ਤੱਕ ਬੇਅਦਬੀਆਂ ਕਰਨ ਦਾ? ਕਿਸੇ ਦੀ ਹਿੰਮਤ ਪੈਂਦੀ? ਕੋਈ ਸੋਚਦਾ ਵੀ ਬੇਅਦਬੀ ਕਰਨੀ ਆ? ਅੱਜ ਤੁਸੀਂ ਬੇਅਦਬੀ ਕਰਨ ਵਾਲਿਆਂ ਦੇ ਮੂਹਰੇ ਸਿਕਿਉਰਿਟੀ ਚਲਾਉਂਦੇ ਹੋ, ਪਿੱਛੇ ਸਿਕਿਉਰਿਟੀ ਚਲਾਉਂਦੇ ਹੋ, 20-20 25-25 ਗਨਮੈਨ ਦਿੰਦੇ ਹੋ, ਉਹਨਾਂ ਦਾ ਹੌਸਲਾ ਵਧੂਗਾ ਕਿ ਘਟੂਗਾ?
ਇਹ ਜਿਹੜਾ ਕਾਨੂੰਨ ਲਿਆਂਦਾ ਜਾ ਰਿਹਾ ਜੀ, ਪ੍ਰੋੜਤਾ ਕਰਦੇ ਹੋ ਕਿ ਸਰਕਾਰ ਠੀਕ ਹੈ, ਇੱਕ ਕਦਮ ਚੱਕ ਰਹੀ ਹੈ?
ਕਾਨੂੰਨ ਬਣਨਾ ਚਾਹੀਦਾ, ਮੈਂ ਤਾਂ ਪਹਿਲਾਂ ਕਹਿੰਦਾ ਜੀ, ਪਰ ਸਖਤ ਬਣਨਾ ਚਾਹੀਦਾ। ਕਾਨੂੰਨ ਇਹ ਨਾ ਹੋਵੇ ਕਿ ਕਾਨੂੰਨ ਦੇ ਵਿੱਚ ਸਜ਼ਾ ਸੁਣਾਈ ਜਾ ਰਹੀ ਹੈ ਤੇ ਨਾਲ ਦੂਜਾ ਬੰਦਾ ਪੇਪਰ ਲਾ ਦਿੰਦਾ ਜੀ ਇਹਦੀ ਜ਼ਮਾਨਤ ਦੇ ਦਿਓ, ਤੇ ਜੱਜ ਪੇਪਰਾਂ ਦੇ ਨਾਲ ਜ਼ਮਾਨਤ ਤੇ ਨਾਲ ਇੱਕ ਲਿਖ ਦਿੰਦਾ ਵੀ ਇਹਦੀ ਜਾਨ ਨੂੰ ਬਾਹਰ ਖਤਰਾ ਹੈ ਤੇ ਇਹਨੂੰ ਪ੍ਰੋਟੈਕਸ਼ਨ ਦਿੱਤੀ ਜਾਣੀ ਚਾਹੀਦੀ ਹੈ ਜਿਹੜੀ ਹੋਈ ਪਈ ਹੈ। ਜਿਹੜੇ ਬੰਦੇ ਨੇ Punjab 'ਚ ਅੱਗ ਲਾਉਣ ਦੀ ਗੱਲ ਹੀ ਕਰਤੀ।
ਦੇ ਵਿੱਚ ਫਰਕ ਹੋਣਾ ਚਾਹੀਦਾ।
ਬਹੁਤ ਫਰਕ ਹੋਣਾ ਚਾਹੀਦਾ ਜੀ। ਸਜ਼ਾ ਮੌਤ ਹੋਣੀ ਚਾਹੀਦੀ ਆ ਤੇ ਟਾਈਮ ਬਾਉਂਡ ਮੌਤ ਹੋਣੀ ਚਾਹੀਦੀ ਆ, ਨਾਲ ਦੀ ਨਾਲ ਹੋਣੀ ਚਾਹੀਦੀ ਆ। ਜੇ ਵਿਚਾਰ ਰਾਹ ਛੱਡਾਂਗੇ ਤਾਂ ਕੱਲ ਨੂੰ ਅਗਲਾ ਕਹੂਗਾ ਫਲਾਨੀ ਫਲਾਨੀ ਫਲਾਨੀ, ਅਸੀਂ ਉੱਧਰ ਜਾ ਵੜਦੇ ਹਾਂ। ਸੋ ਇਹ ਮਿਸਾਲੀਆ ਸਜ਼ਾ, ਅਸੀਂ ਆਪਣੇ ਅਕੀਦੇ ਤੋਂ ਉੱਪਰ ਕਿਵੇਂ ਉੱਠ ਗਏ? ਸਾਡਾ ਗੁਰੂ ਗ੍ਰੰਥ ਸਾਹਿਬ 'ਚ ਵਿਸ਼ਵਾਸ ਆ, ਸਾਡਾ ਸਭ ਕੁਝ ਆ, ਅਸੀਂ ਮਰ ਸਕਦੇ ਆ, ਅਸੀਂ ਮਰੇ ਆ। ਜੇ ਕੋਈ ਉਹਦੇ ਅੰਗ ਪਾੜ ਕੇ ਗਲੀਆਂ 'ਚ ਖਿਲਾਰੂਗਾ ਤੇ ਅਸੀਂ ਬਰਦਾਸ਼ਤ ਕਿਵੇਂ ਕਰਾਂਗੇ?
ਚਲੋ, ਆਖਰੀ ਸਵਾਲ, ਪ੍ਰਤਾਪ ਸਿੰਘ ਬਾਜਵਾ ਹੋਰਾਂ ਨੂੰ ਤੁਸੀਂ ਮਿਲੇ, ਉਹਨਾਂ ਦੇ ਨਾਲ ਪ੍ਰੈਸ ਕਾਨਫਰੰਸ ਕੀਤੀ ਹੈ ਤੁਸੀਂ ਬਕਾਇਦਾ ਤੌਰ ਤੇ, ਉਹਨਾਂ ਨੇ
ਗੱਲਬਾਤ ਕਰਨ ਆਇਆ, ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਨੇ ਸਾਡੀ ਆਵਾਜ਼ ਚੱਕੀ, ਮੈਂ ਇਸ ਗੱਲ ਦੇ ਲਈ ਧੰਨਵਾਦ ਕਰਦਾ ਜੀ। ਧੰਨਵਾਦ ਜੀ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ Sukhraj Singh ਹੋਰਾਂ ਨੇ ਲੰਬਾ ਸਮਾਂ ਉਸੇ ਥਾਂ ਤੇ ਮੋਰਚਾ ਲਾ ਕੇ ਰੱਖਿਆ ਜਿੱਥੇ Golikand ਵਾਪਰਦਾ, ਜਿੱਥੇ ਉਹਨਾਂ ਦੇ ਪਿਤਾ ਦੀ ਜਾਨ ਜਾਂਦੀ ਹੈ। ਉਸ ਤੋਂ ਬਾਅਦ ਚਲਾਨ ਪੇਸ਼ ਹੋ ਜਾਂਦਾ, ਉਹ ਕਹਿੰਦੇ ਕਿ ਠੀਕ ਹੈ, ਸਰਕਾਰ ਨੇ ਅੱਗੇ ਕਾਰਵਾਈ ਕਰਤੀ। ਹੁਣ ਉਹਨਾਂ ਨੂੰ ਨਾਰਾਜ਼ਗੀ ਇਹ ਹੈ ਕਿ ਕੇਸ ਦੋ ਥਾਵਾਂ ਤੇ ਕਿਉਂ ਵੰਡਤਾ? ਜੇਕਰ ਵੰਡਿਆ ਗਿਆ ਤਾਂ ਉਹਨੂੰ ਇਕੱਠਾ ਕਰਕੇ ਉਹਦੀ ਕਾਰਵਾਈ ਜਿਹੜੀ ਆ ਮੁਕੰਮਲ ਤਰੀਕੇ ਨਾਲ ਹੋਵੇ, ਤਾਂ ਕਿ ਇਹ ਜਿਹੜਾ ਕੇਸ ਹੈਗਾ ਉਹ ਕਿਸੇ ਸਿੱਟੇ ਤੇ ਪਹੁੰਚ ਸਕੇ। ਤੇ ਨਾਲ ਉਹਨਾਂ ਨੇ ਕਿਹਾ ਕਾਨੂੰਨ ਬਣੇ, ਪਰ ਕਾਨੂੰਨ ਦੇ ਵਿੱਚ ਸਖਤ ਜਿਹੜੀਆਂ ਧਾਰਾਵਾਂ ਨੇ ਉਹ ਰੱਖਣ ਦੀ ਜ਼ਰੂਰਤ ਹੈ। ਆਪਣੇ ਸਹਿਯੋਗੀ ਪ੍ਰੀਤ ਦੇ ਨਾਲ ਮੈਂ ਰਵੀ ਸੰਘ ਰਾਹੁਲ ਦਾ ਅਨਮਿਊਟ, Punjab ਵਿਧਾਨ ਸਭਾ, ਚੰਡੀਗੜ੍ਹ।